ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਖਾਲਸਾ ਗਾਂ ਹੁੰਦੀ ਏ ਗਾਂ ਬੱਕਰੀਆਂ ਵਾਲੇ ਹੱਸਣਾ ਨਹੀਂ ਕੇ ਨਹੀਂ ਉਹ ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ ਗਾਂ ਹੁੰਦੀ ਜੇ ਗਾਂ ਬੱਕਰੀਆਂ ਵਾਲਿਓ ਘਾ ਮਰੀ ਦੀ ਪਿੱਟ ਤੇ ਫੋੜਾ ਡਾਕਟਰ ਲਮਾ ਤੇ 3 ਫੁੱਟ ਛੋੜਾ ਥੁੰਗੇ ਮਾਰਨ ਕਾ ਬੱਕਰੀਆਂ ਹਾਵਾਲਿਓ ਗਾਉਂਦੀ ਜੇਗਾ ਬੱਕਰੀਆਂ ਹਾਵਾਲਿਓ ਗਾ ਮੇਰੀ ਨੇ ਦਿੱਤਾ ਬੱਛਾ ਬੱਛਾ ਖਾ ਗਿਆ ਮੇਰਾ ਕੱਛਾ ਗਾ ਮੇਰੀ ਨੇ ਦਿੱਤਾ ਬੱਛਾ ਬੱਛਾ ਖਾ ਗਿਆ ਰਾਜੇ ਦਾ ਕੱਛਾ ਹੁਣ ਮੈਂ ਕਿਥੋਂ ਪੱਕਰੀਆਂ ਹਾਵਾਲਿਓ ਗਾਉਂਦੀ ਜੇਗਾ ਬੱਕਰੀਆਂ ਵਾਲਿਓ भरियल लतो लंगी ये को काणी उते ठूंगे मारण खां बकरिया हवा